ਪਿਛਲੇ ਕੁਝ ਦਿਨਾਂ ਤੋਂ ਤਾਪਮਾਨ ਲਗਾਤਾਰ ਵਧ ਰਿਹਾ। ਤਾਪਮਾਨ ਵਧਣ ਕਰਕੇ ਗਰਮੀ ਦਾ ਵੀ ਪ੍ਰਕੋਪ ਵਧ ਰਿਹਾ ਅਤੇ ਤੇਜ਼ ਹਵਾਵਾਂ, ਗਰਮ ਹਵਾਵਾਂ ਚੱਲ ਰਹੀਆਂ, ਜਿਸ ਕਰਕੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਹੋਣ ਦਾ ਖਤਰਾ ਰਹਿੰਦਾ। ਇਸ ਸੰਬੰਧੀ ਅਸੀਂ ਗੱਲ ਕਰਾਂਗੇ ਲੁਧਿਆਣਾ ਦੇ ਸਿਵਲ ਸਰਜਨ ਸਾਹਿਬ ਨਾਲ। ਕਿੰਨੇ ਕੁ ਲੁਧਿਆਣਾ ਦੇ ਵਿੱਚ ਕੇਸ ਵੱਧ ਰਹੇ ਨੇ ਗਰਮੀ ਦੀਆਂ ਬਿਮਾਰੀਆਂ ਕਰਕੇ, ਕੀ ਪ੍ਰਬੰਧ ਜਿਹੜੇ ਹੈਗੇ ਸਿਵਲ ਹਸਪੀਟਲ ਵੱਲੋਂ ਜਾਂ ਸਿਹਤ ਵਿਭਾਗ ਵੱਲੋਂ ਕੀਤੇ ਗਏ? ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ?
ਨੋ ਡਾਊਟ ਅੱਜ ਕੱਲ੍ਹ ਜਿਹੜਾ ਹੈ ਗਰਮੀ ਦਾ ਪ੍ਰਕੋਪ ਬਹੁਤ ਜ਼ਿਆਦਾ ਵਧਿਆ ਹੋਇਆ ਹੈ। ਐਵਨ ਜਿਹੜਾ ਮੌਸਮ ਵਿਭਾਗ ਹੈ, ਉਹ ਵਾਰ-ਵਾਰ ਅਲਰਟ ਜਾਰੀ ਕਰ ਰਿਹਾ ਹੈ। ਅਸੀਂ ਵੀ ਇੱਕ ਹੈਲਥ ਐਡਵਾਈਜ਼ਰੀ ਜਾਰੀ ਕੀਤੀ ਹੈ, ਜਿਹਦੇ ਕਰਕੇ ਅਸੀਂ ਲੋਕਾਂ ਨੂੰ ਅਪੀਲ ਕਰਾਂਗੇ, ਪਬਲਿਕ ਨੂੰ, ਕਿ ਖਾਸ ਕਰਕੇ ਜਿਹੜੇ ਬਜ਼ੁਰਗ ਨੇ, ਪ੍ਰੈਗਨੈਂਟ ਔਰਤਾਂ ਨੇ, ਬੱਚੇ ਨੇ ਜਾਂ ਕਿਸੇ ਹੋਰ ਬਿਮਾਰੀ ਤੋਂ ਪੀੜਤ ਨੇ, ਉਹ ਇਹਨਾਂ ਦਿਨਾਂ ਦੇ ਵਿੱਚ ਬਾਹਰ ਘੱਟ ਨਿਕਲਣ। ਜੇ ਜਾਣਾ ਵੀ ਹੈ ਤਾਂ ਸਵੇਰੇ ਜਾਂ ਸ਼ਾਮ, ਜਦੋਂ ਮੌਸਮ ਕੰਪੈਰੀਟਿਵਲੀ ਜ਼ਿਆਦਾ ਗਰਮ ਨਹੀਂ ਹੁੰਦਾ, ਉਦੋਂ ਜਾਣ। ਜੇ ਬਾਹਰ ਜਾਣਾ ਵੀ ਪੈਂਦਾ ਤਾਂ ਸਿਰ ਢੱਕ ਕੇ ਜਾਂ ਕੋਈ ਗਿੱਲਾ ਕੱਪੜਾ ਜਾਂ ਰੁਮਾਲ ਜਾਂ ਕੋਈ ਟਾਵਲ ਵਗੈਰਾ ਸਿਰ ਤੇ ਹੋਵੇ ਤੇ ਫੁੱਲ ਬਾਜੂ ਦੇ ਕੱਪੜੇ ਪਾਏ ਹੋਣੇ ਚਾਹੀਦੇ ਨੇ, ਪਾਣੀ ਦੀ ਬੋਤਲ ਨਾਲ ਜਾਣੀ ਚਾਹੀਦੀ ਹੈ। ਤੇ ਫਿਰ ਵੀ ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹ ਮਤਲਬ ਕਿ ਸਾਡੀਆਂ ਜਿਹੜੀਆਂ ਸਿਹਤ ਸੰਸਥਾਵਾਂ ਨੇ, ਉਹਨਾਂ ਦੇ ਵਿੱਚ ਉਹ ਆਪਣਾ ਕੀ ਕਹਿੰਦੇ ਹੁੰਦੇ ਨੇ, ਇਲਾਜ ਕਰਵਾ ਸਕਦੇ ਆ।
ਡਾਕਟਰ ਸਾਹਿਬ, ਜਿਸ ਤਰ੍ਹਾਂ ਦੇਖਿਆ ਜਾਵੇ ਗਰਮੀ ਵੱਧ ਰਹੀ ਹੈ ਦਿਨੋਂ ਦਿਨ, ਸਿਹਤ ਜਿੰਨੇ ਵੀ ਹਸਪੀਟਲ ਨੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ? ਜੇਕਰ ਜ਼ਿਆਦਾ ਕੇਸ ਆਉਣ ਲੱਗਦੇ ਨੇ, ਕੀ ਪ੍ਰਬੰਧ ਨੇ ਤੇ ਲੋਕਾਂ ਨੂੰ ਖਾਣ ਲਈ ਕਿਸ ਤਰ੍ਹਾਂ ਦੀ ਐਡਵਾਈਜ਼ਰੀ ਕਰੋ, ਕੀ ਖਾਧਾ ਪੀਤਾ ਜਾਵੇ ਇਹਨਾਂ ਦਿਨਾਂ ਦੇ ਵਿੱਚ, ਕਿਸ ਤਰ੍ਹਾਂ ਦੇ ਭੋਜਨ ਖਾਧਾ ਜਾਵੇ?
ਹਾਂ, ਇਸ ਤਰ੍ਹਾਂ ਹੈ ਕਿ ਸਾਡੇ ਜਿਵੇਂ ਰੂਟੀਨ ਦੇ ਵਿੱਚ ਕੋਈ ਵੀ ਐਮਰਜੈਂਸੀ ਜਾਂ ਕ੍ਰਾਈਸਿਸ ਨੂੰ ਨਜਿੱਠਣ ਲਈ ਸਾਡੇ ਕੋਲ ਬਕਾਇਦਾ ਪ੍ਰਬੰਧ ਹੁੰਦੇ ਨੇ। ਇਸ ਤਰ੍ਹਾਂ ਹੀ ਕੋਈ ਹੀਟ ਵੇਵ ਨਾਲ ਜੇ ਸਾਨੂੰ ਕੋਈ ਸਮੱਸਿਆਵਾਂ ਆਉਂਦੀਆਂ ਨੇ ਤਾਂ ਸਾਡਾ ਪ੍ਰਬੰਧ ਪੂਰਾ ਹੈ। ਪਰ ਰੱਬ ਦੀ ਮਿਹਰ ਹੈ ਕਿ ਹਾਲ ਦੀ ਘੜੀ ਕੋਈ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਸਾਡੇ ਕੋਲੇ ਜਾਂ ਐਕਸੈਸ ਦੇ ਵਿੱਚ ਮਰੀਜ਼ ਨਹੀਂ ਰਿਪੋਰਟ ਹੋਏ ਕਿ ਗਰਮੀ ਕਰਕੇ ਹੁੰਦਾ। ਜਿਸ ਤਰ੍ਹਾਂ ਖਾਣ ਪੀਣ ਦਾ, ਉਹਦੇ 'ਚ ਮੇਨ ਤਾਂ ਇਹੀ ਹੈ ਕਿ ਜਿਹੜੀ ਗਰਮੀ ਹੈ ਇਹਦੇ 'ਚ ਪਾਣੀ ਦੀ ਘਾਟ ਹੋ ਜਾਂਦੀ ਹੈ ਤੇ ਜਿਹੜੇ ਤਰਲ ਪਦਾਰਥ ਨੇ, ਜਿਹੜੇ ਆਮ ਰੂਟੀਨ ਦੇ ਵਿੱਚ ਮਿਲਣ ਵਾਲੇ ਆਪਣੇ ਤਰਲ ਪਦਾਰਥ ਨੇ, ਪਾਣੀ ਹੈ, ਨਿੰਬੂ ਪਾਣੀ ਹੈ ਜਾਂ ਕੋਈ ਸਕੰਜਵੀ ਵਗੈਰਾ, ਇਸ ਤਰ੍ਹਾਂ ਦਾ ਵੱਧ ਤੋਂ ਵੱਧ ਇਹਦੀ ਮਾਤਰਾ 'ਚ ਸੇਵਨ ਕਰਨਾ ਚਾਹੀਦਾ ਹੈ।
ਜਿਸ ਤਰ੍ਹਾਂ ਚੋਣਾਂ ਵੀ ਆ ਰਹੀਆਂ ਨੇ, ਇੱਕ ਜੂਨ ਨੂੰ ਚੋਣਾਂ ਨੇ, ਗਰਮੀ ਦਾ ਪ੍ਰਕੋਪ ਵੀ ਵੱਧ ਰਿਹਾ, ਉੱਥੇ ਵੀ ਕੋਈ ਚੋਣ ਕੇਂਦਰ ਨੇ, ਉੱਥੇ ਵੀ ਪ੍ਰਬੰਧ ਕੋਈ ਅਲੱਗ ਤੋਂ ਸਿਹਤ ਵਿਭਾਗ ਵੱਲੋਂ ਕੀਤੇ ਗਏ ਨੇ?
ਹਾਂ, ਸਾਡੀਆਂ ਆਸ਼ਾ ਵਰਕਰ ਕੁੜੀਆਂ ਉੱਥੇ ਬਕਾਇਦਾ ਪੋਲਿੰਗ ਬੂਥਾਂ ਤੇ ਹੋਣਗੀਆਂ, ਉਹਨਾਂ ਨੂੰ ਅਸੀਂ ਓ ਆਰ ਐਸ ਪਾਊਡਰ ਵੀ ਦੇਵਾਂਗੇ ਤੇ ਬਕਾਇਦਾ ਅਸੀਂ ਕਲਸਟਰ ਵੀ ਬਣਾਏ ਨੇ ਕਿ ਜੇ ਕਿਸੇ ਵੀ ਪੋਲਿੰਗ ਇੰਨੇ ਇਹ ਪੋਲਿੰਗ ਬੂਥਾਂ ਤੇ ਕੋਈ ਮਰੀਜ਼ ਨੂੰ ਸਮੱਸਿਆ ਹੁੰਦੀ ਹੈ ਤਾਂ ਉੱਥੇ ਇੱਕ ਸੌ ਅੱਠ ਐਂਬੂਲੈਂਸ ਉਹਨੂੰ ਕਿਹੜੇ ਹਸਪਤਾਲ 'ਚ ਲੈ ਕੇ ਜਾਊ, ਅਸੀਂ ਆਲਰੇਡੀ ਉਹ ਡਿਸਾਈਡ ਕਰਕੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਸਾਂਝੀ ਕਰ ਚੁੱਕੇ ਹਾਂ।
ਡਾਕਟਰ ਸਾਹਿਬ, ਕੋਈ ਵੀ ਕੇਸ ਹਲੇ ਜ਼ਿਆਦਾ ਜੇਕਰ ਦੇਖਿਆ ਜਾਵੇ ਗਰਮੀ ਦੀਆਂ ਕਰਕੇ ਕੋਈ ਕੇਸ ਤਾਂ ਨਹੀਂ ਆਉਣ ਲੱਗੇ ਹੈਗੇ ਹਸਪੀਟਲਾਂ ਦੇ ਵਿੱਚ ਪੂਰੇ ਜ਼ਿਲ੍ਹੇ ਦੇ ਵਿੱਚ?
ਨਹੀਂ, ਇਸ ਤਰ੍ਹਾਂ ਦੀ ਸਾਡੇ ਕੋਲ ਕੋਈ ਰਿਪੋਰਟ ਨਹੀਂ ਹੈਗੀ ਕਿ ਸਾਡੇ ਕੋਲ ਕੋਈ ਕੇਸ ਜ਼ਿਆਦਾ ਆਉਣ ਲੱਗੇ ਜਾਂ ਕੋਈ ਮੌਤ ਹੋਈ ਹੈ। ਇਸ ਗੱਲੋਂ ਅਸੀਂ ਮਤਲਬ ਕਿ ਖੁਸ਼ਕਿਸਮਤ ਹਾਂ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਨਹੀਂ ਹੈ।
ਹਾਂ ਬਿਲਕੁਲ, ਅਸੀਂ ਗੱਲ ਕੀਤੀ ਸਿਵਲ ਸਰਜਨ ਸਾਹਿਬ ਨਾਲ, ਕਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿਸ ਤਰ੍ਹਾਂ ਨਾਲ ਅਸੀਂ ਗਰਮੀ ਤੋਂ ਬਚਾਅ ਕਰ ਸਕਦੇ ਹਾਂ। ਦੂਸਰਾ ਸਭ ਤੋਂ ਵੱਡੀ ਗੱਲ ਹੈ, ਲੁਧਿਆਣਾ ਸਿਵਲ ਪ੍ਰਸ਼ਾਸਨ ਵੱਲੋਂ ਜਿਹੜਾ ਹੈਲਥ ਡਿਪਾਰਟਮੈਂਟ ਵੱਲੋਂ ਹਸਪਤਾਲਾਂ ਦੇ ਵਿੱਚ ਪੂਰੇ ਪ੍ਰਬੰਧ ਕੀਤੇ ਜਾਂਦੇ ਨੇ। ਜੇਕਰ ਕਿਤੇ ਗਰਮੀ ਦੇ ਨਾਲ ਕੋਈ ਬਿਮਾਰੀ ਫੈਲਦੀ ਹੈ ਜਾਂ ਕੋਈ ਬਿਮਾਰ ਬਿਮਾਰ ਲੋਕ ਆਉਂਦੇ ਨੇ, ਹਸਪਤਾਲ ਦੇ ਵਿੱਚ ਪੂਰੇ ਪ੍ਰਬੰਧ ਕੀਤੇ ਗਏ ਨੇ। ਲੁਧਿਆਣਾ ਤੋਂ ਜ਼ੀ ਮੀਡੀਆ ਲਈ ਤਰਸੇਮ ਭਾਰਦਵਾਜ।